ਜੀ ਆਪਾਂ ਚੱਲ ਪਏ ਪਿੰਡ ਤੋਂ ਸਾਢੇ ਕੁ ਸੱਤ ਵਜੇ ਤੇ ਚੱਲੇ ਹਾਂ ਆਪਾਂ ਅੱਜ ਪਟਿਆਲੇ। ਪਟਿਆਲੇ ਮੇਲਾ ਅੱਜ ਕਿਤਾਬਾਂ ਦਾ ਲਾਸਟ ਦਿਨ ਆ ਤੇ ਮਿਲਦੇ ਆ ਉੱਥੇ ਜਾ ਕੇ। ਪੰਜ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਮਿਲਦੇ ਆ ਉੱਥੇ ਜਾ ਕੇ ਪਟਿਆਲੇ। ਮਲੇਰਕੋਟਲਾ ਜੀ ਆਪਾਂ ਬਹਿ ਗਏ ਪਟਿਆਲੇ ਵਾਲੀ ਬੱਸ 'ਚ ਤੇ ਚੱਲੇ ਆ ਹੁਣ ਪਟਿਆਲਾ। ਮਲੇਰਕੋਟਲੇ ਤੋਂ ਚੱਲ ਪਏ ਪਟਿਆਲੇ ਨੂੰ, ਮਲੇਰਕੋਟਲੇ ਤੋਂ ਪਟਿਆਲਾ। ਜੀ ਆਪਾਂ ਪਹੁੰਚ ਗਏ ਪਟਿਆਲੇ। ਪਟਿਆਲੇ ਇੱਥੋਂ ਬਸ ਯੂਨੀਵਰਸਿਟੀ ਨੂੰ ਚੱਲਦੇ ਆ ਤੇ ਪਟਿਆਲੇ ਪਹੁੰਚ ਗਏ ਆਪਾਂ। ਲਈ ਪਹੁੰਚ ਗਏ ਆਪਾਂ ਯੂਨੀਵਰਸਿਟੀ ਤੇ ਅੱਗੇ ਜਾ ਕੇ ਆਪਾਂ ਦੇਖਦੇ ਹਾਂ ਮੇਲਾ, ਗਿਆਰ੍ਹਵਾਂ ਪੰਜਾਬੀ ਯੂਨੀਵਰਸਿਟੀ ਪੁਸਤਕ ਮੇਲਾ। ਚੱਲ ਅਤਰ ਦੇ ਸਟਾਈਲ। ਜੋ ਕਿਤਾਬ ਹੱਟ ਮੂਸਾ ਵਾਲੇ ਮਿੱਤਰ ਨੇ ਨਾ ਆਪਣੇ, ਇਹ ਆਪਾਂ ਤੋਂ ਸਾਈਕਲ ਲੈ ਕੇ ਗਏ ਸੀਗੇ ਤੇ ਇਹਨਾਂ ਦਾ ਕਿਤਾਬ ਹੱਟ ਨਾਮ ਤੇ ਮੂਸੇ ਲਾਇਬ੍ਰੇਰੀ ਬਣੀ ਹੋਈ ਆ ਤੇ ਉੱਥੇ ਬਾਈ ਉਹਨਾਂ ਦਾ ਸੋਹਣਾ ਵਧੀਆ ਚਲਾਇਆ ਹੋਇਆ ਹੈਗਾ ਕੰਮ ਕਿਤਾਬਾਂ ਦਾ। ਤੇ ਇਹ ਆਪਾਂ ਤੋਂ ਲੈ ਕੇ ਗਏ ਸੀ ਸਾਈਕਲ ਤੇ ਇਹਨਾਂ ਨਾਲ ਪੁਰਾਣੀ ਮਿੱਤਰਤਾ ਤੇ ਇਹਨਾਂ ਦੀ ਸਟਾਲ ਤੇ ਆਪਾਂ ਪਹੁੰਚੇ ਸੀਗੇ। ਦੇਵ ਦੀ ਕਿਤਾਬ ਮੂਸਾ ਹੱਟ।
ਹਾਂਜੀ।
ਇਹ ਵੀਰ ਨੇ ਮਨਜਿੰਦਰ ਮਾਖਾ ਤੇ ਪ੍ਰਦੀਪ ਮੂਸੇ ਪਿੰਡ ਤੋਂ। ਇਹਨਾਂ ਨੇ ਇੱਕ ਸਿੱਧੂ ਮੂਸੇਵਾਲੇ ਦੇ ਵੀਰ ਨੇ ਕਿਤਾਬ ਲਿਖੀ ਸੀ, ਬੜੀ ਕੰਟਰੋਵਰਸੀ ਰਿਹਾ ਕੰਮ ਤੇ ਉਹ ਕਿਤਾਬ ਦੇ ਵਿਸ਼ੇ ਤੇ ਗੱਲਾਂ ਬਾਤਾਂ ਚੱਲ ਰਹੀਆਂ ਸੀ ਬਾਈ ਨਾਲ।
ਉਹ ਹਲੇ ਤਾਂ ਹੀ ਪੀ ਜਾਂਦਾ, ਖਤਮ ਹੀ ਨਹੀਂ ਹੋਈਗੀ। ਆ ਸਰਕਾਰ ਨੇ ਪਰਸੋਂ ਠੇਕੇ ਵੀ ਤੋੜੇ ਸੀਗੇ, ਫੇਰ ਨਹੀਂ ਖਤਮ ਹੋਈਗੀ। ਉਹ ਤੋਂ ਵੱਧ ਬਣ ਬਣ ਕੇ ਆ ਗਈ ਆ। ਹੋਰ ਕੀ ਆ ਦੱਸ। ਉਹ ਕਿਤਾਬਾਂ ਤੋਂ ਯਾਦ ਆਇਆ ਈ।
ਕੀ ਯਾਦ ਆਇਆ ਈ?
ਲੈ ਇਹਦੇ ਵੱਧਰੀ ਹੈ ਨਹੀਂ, ਮੈਨੂੰ ਮੋਢੇ 'ਚ ਨਹੀਂ ਪਾ ਸਕਦਾ, ਤੂੰ ਫੜ, ਬਾਅਦ 'ਚ ਫੜਾ ਦੀ ਮੈਨੂੰ, ਸਾਫਾ ਬੰਨ ਲੈਂਦੇ। ਲੈ ਕਿਤਾਬਾਂ ਤੋਂ ਯਾਦ ਆਇਆ।
ਕੀ ਯਾਦ ਆਇਆ ਈ?
ਲੈ ਵੀ ਚੰਗਾ ਸਾਹਿਤ ਆਪਾਂ ਪੜ੍ਹਦੇ ਆਂ।
ਹਾਂ, ਪੜ੍ਹਦੇ ਆ।
ਅਣਖੀ ਸਾਹਿਬ ਦੇ ਨਾਵਲਾਂ ਨੂੰ ਪੜ੍ਹਦੇ ਆਂ।
ਹਾਂ।
ਗੁਰਦਿਆਲ ਜੀ ਦੇ ਨਾਟਕਾਂ ਨੂੰ ਪੜ੍ਹਦੇ ਆਂ।
ਹਾਂ।
ਭਾਜੀ ਗੁਰਸ਼ਰਨ ਸਿੰਘ ਦੇ ਨਾਟਕਾਂ ਨੂੰ ਪੜ੍ਹਦੇ ਆਂ।
ਆ ਸਾਰੇ ਖੜੇ ਨੇ ਬਾਲੀ, ਇਹਨਾਂ ਦੇ ਨਾਟਕਾਂ ਨੂੰ ਪੜ੍ਹਦੇ ਆ।
ਬਾਲੀ ਭੁਪਿੰਦਰ ਸਾਹਿਬ ਦੇ ਨਾਟਕਾਂ ਨੂੰ ਆਪਾਂ ਪੜ੍ਹਦੇ ਆਂ।
ਹਾਂ, ਪੜ੍ਹਦੇ ਆ।
ਭਈ ਅੱਜ ਕੱਲ ਦੇ ਮੁੰਡੇ ਵੀ ਲਿਖਣ ਲੱਗ ਗਏ, ਪਰ ਉਹ ਸ਼ਾਇਰੀ ਮੇਰੇ ਸਮਝ 'ਚ ਨਹੀਂ ਆਈਗੀ।
ਆ ਲਿਖਣ ਲੱਗੇ ਆ। ਉਹ ਕਿਉਂ?
ਉਹ ਇੰਸਟਾਗ੍ਰਾਮ ਤੇ ਬੜੀਆਂ ਮਸ਼ਹੂਰ ਸ਼ਾਇਰੀਆਂ।
ਅੱਛਾ।
ਮੈਂ ਸ਼ੇਰ ਸ਼ੇਰਾਂ ਵਾਲੀ ਕਿਤਾਬ ਛਾਪਣੀ ਆ।
ਕਹਿੰਦੇ ਆਹ ਕੌਣ ਆ ਗਿਆ? ਆਹ ਆਪਣੇ ਮਿੱਤਰ ਦੀ ਸਟਾਲ ਆ, ਸ਼ਾਹ ਕਿਤਾਬ ਘਰ, ਤੇ ਉਹ ਸਾਹਮਣੇ ਖੜਿਆ ਸ਼ਾਹ ਵੀਰਾ ਤੇ ਨਾਲ ਮਨਜੀਤ ਰਾਜਪੁਰਾ।
ਹੋ ਯਾਰ, ਲਾਸਟ ਦਿਨ ਆ ਮਹਾ। ਹੋਰ ਵੀਰੇ ਠੀਕ ਹੋ?
ਬਹੁਤ ਵਧੀਆ।
ਕਿੱਥੇ ਮਿਲੇ ਸੀ ਆਪਾਂ ਪਹਿਲਾਂ?
ਆਪਾਂ ਮਿਲੇ ਸੀਗੇ ਮੋਗੇ।
ਮੇਲੇ ਜਾਗਦੇ ਜੁਗਨੂਆਂ ਦੇ ਬਰਨਾਲੇ।
ਬਰਨਾਲੇ। ਨਹੀਂ, ਮਤਲਬ ਮੋਗੇ ਨਹੀਂ ਆਇਆ ਸੀ ਤੂੰ
ਹਾਂ, ਮੇਲੇ ਜਾ ਇਹਨੇ ਮੇਲੇ ਜਾਗਦੇ ਜੁਗਨੂ।
ਜਦੋਂ ਘੁੱਦੇ ਵਰਗੇ ਆਏ ਸੀ?
ਨਹੀਂ, ਉੱਥੇ ਨਹੀਂ ਆਇਆ ਵੀਰੇ ਮੈਂ। ਆਪਾਂ ਆਏ ਸੀ ਇੱਥੇ ਬਰਨਾਲੇ, ਮੇਲੇ ਜਾਗਦੇ ਜੁਗਨੂ, ਹਾਂ ਉੱਥੇ।
ਹਾਂ, ਬਰਨਾਲੇ 'ਚ। ਹੋਰ ਕੀ ਬਣਦਾ?
ਵਧੀਆ ਬਾਈ, ਚੜ੍ਹਦੀ ਕਲਾ। ਤੁਸੀਂ ਦੱਸੋ ਕਿਵੇਂ ਆ?
ਬਹੁਤ ਬਹੁਤ ਵਧੀਆ।
ਰਿਸਪੌਂਸ ਵਧੀਆ ਪਹਿਲੇ ਦਿਨ ਤੋਂ? ਠੀਕ ਆ ਬਾਈ।
ਤੁਸੀਂ ਆ ਗਏ, ਹੋਰ ਕੀ ਹੋ ਸਕਦਾ।
ਨਹੀਂ ਨਹੀਂ ਬਾਈ, ਤੁਹਾਡੇ ਨਾਲ ਹੀ ਆ, ਤੁਹਾਡੇ ਨਾਲ ਹੀ ਆ।
ਬਾਈ ਹੋਰਾਂ ਦੀ ਬਣਾ ਲਾ।
ਬਾਈ ਉਹਨਾਂ ਦੇ ਵੀ ਬਣਾ ਦਿੰਦੇ ਆ। ਬਾਈ ਰਾਜਪੁਰਾ ਤਾਂ ਕੈਮਰੇ ਤੋਂ ਡਰਦਾ ਰਹਿੰਦਾ ਗਾ। ਲੁੱਕ ਗਿਆ, ਲੁੱਕ ਗਿਆ ਬਾਈ, ਲੁੱਕ ਗਿਆ।
ਅੱਜ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਮੇਲੇ ਦਾ ਆਖਰੀ ਦਿਨ ਤੇ ਬਾਈ ਸਾਈਕਲਾਂ ਵਾਲੇ ਸਾਡੇ ਕੋਲ ਪਹੁੰਚੇ ਨੇ। ਹਰ ਮੇਲੇ ਦੇ ਵਿੱਚ ਪਹੁੰਚਦੇ ਨੇ, ਕੋਸ਼ਿਸ਼ ਕਰਦੇ ਨੇ। ਬਾਈ ਬਲਵਿੰਦਰ ਬੋਲਟ ਤੇ ਸਾਡੇ ਸੱਜਣ ਜੀ, ਅਹ ਇਹ ਪੁਆਧ ਦੇ ਨੇ ਬਾਈ ਦੋਵੇਂ ਹੀ ਸਾਡੇ ਮਿੱਤਰ। ਤੇ ਬਾਈ ਮੈਨੂੰ ਮਿਲਿਆ ਸੀ ਸ਼ੰਭੂ ਬਾਰਡਰ ਤੇ, ਤੇ ਸਾਡੀ ਮਿੱਤਰਤਾ ਉਦੋਂ ਦੀ ਪਈ ਹੋਈ ਆ, ਹਾਂ, ਦੀਪ ਵਾਲੇ ਮੋਰਚੇ ਤੇ। ਤੇ ਸਾਰਿਆਂ ਦਾ ਜੀ ਆਇਆਂ ਨੂੰ ਜੀ। ਬਾਈ ਬੁਲਟ ਨੇ ਵੀ ਰੌਣਕਾਂ ਲਾਈਆਂ ਮੇਲੇ ਦੇ ਵਿੱਚ।
ਤਾਂ ਸੋਹਣੇ ਪ੍ਰੋਜੈਕਟ ਲਿਖ ਦਿੱਤੀ ਹੋਈ ਹੈ ਇੱਥੇ, ਬਹੁਤ ਸੋਹਣੀ। ਕੁਝ ਸੁਪਨੇ ਤੇ ਇੱਕ ਚਾਅ ਹੁੰਦੇ ਨੇ ਜੋ ਕਈ ਵਾਰ ਨਾ ਅਧੂਰੇ ਰਹਿ ਜਾਂਦੇ ਨੇ। ਆਪਣੇ ਵੀ ਇੱਦਾਂ ਹੀ ਅਧੂਰੇ ਰਹੇ ਹੋਏ ਸੁਪਨੇ, ਯੂਨੀਵਰਸਿਟੀ ਦੇ ਵਿੱਚ ਪੜ੍ਹਨਾ। ਕੁਝ ਘਰ ਦੇ ਹਾਲਾਤਾਂ ਕਰਕੇ ਆਪਾਂ ਯੂਨੀਵਰਸਿਟੀ ਵਿੱਚ ਨਹੀਂ ਪੜ੍ਹ ਸਕੇ ਅਤੇ ਜੋ ਬਾਕੀ ਰੱਬ ਨੂੰ ਮਨਜ਼ੂਰ ਸੀ। ਆਪਾਂ ਪਹੁੰਚਿਆ ਸਿਆਮਾ ਤੇ ਬਾਈ। ਲਓ ਜੀ, ਆਪਾਂ ਫੇਰ ਚੱਲ ਪਏ ਪਟਿਆਲੇ ਤੋਂ ਮਲੇਰਕੋਟਲੇ ਨੂੰ। ਇੱਥੋਂ ਲਗਭਗ ਪਟਿਆਲੇ ਤੋਂ ਆਪਾਂ ਇੱਕ ਵਜੇ ਫੇਰ ਵਾਪਸੀ ਕਰਤੀ ਸੀ ਪਿੰਡ ਵੱਲ ਨੂੰ ਅਤੇ ਪਟਿਆਲੇ ਵਾਲੀ ਬੱਸ 'ਚ ਬਹਿ ਕੇ ਆਪਾਂ ਚੱਲੇ ਹਾਂ ਮਲੇਰਕੋਟਲਾ। ਆਪਾਂ ਪਹੁੰਚ ਗਏ ਨਾਭੇ, ਨਾਭਾ ਨਾਭਾ ਪਹੁੰਚ ਗਏ ਜੀ ਇਸ ਟਾਈਮ। ਆਪਾਂ ਪਹੁੰਚ ਗਏ ਮਲੇਰਕੋਟਲਾ ਬੱਸ ਸਟੈਂਡ ਦੇ ਵਿੱਚ, ਤਾਂ ਇੱਥੋਂ ਬੱਸ ਫੜਦੇ ਹਾਂ ਆਪਣੇ ਪਿੰਡ ਵਾਲੀ, ਤੋਂ ਬਾਅਦ ਚੱਲਦੇ ਹਾਂ ਬੱਸ। ਲਓ ਜੀ, ਆਪਾਂ ਪਹੁੰਚ ਗਏ ਮੁੰਡੇ ਵੇਰਕੇ ਵਾਲੇ ਆੜੀ ਤੇ ਆਪਣੇ ਦੇ ਵੇਰਕਾ ਆੜੀ ਆਪਣਾ ਪਿੰਡ ਸਨੌੜ ਪਹੁੰਚ ਗਏ ਆਪਾਂ।
ਹੈ।
ਸਨੌੜ ਆਪਾਂ ਪਟਿਆਲਾ ਯੂਨੀਵਰਸਿਟੀ ਤੋਂ ਪਹੁੰਚ ਗਏ ਆਪਣੇ ਪਿੰਡ, ਤੇ ਅੱਜ ਰਿਹਾ ਬੱਸ ਦਾ ਸਫ਼ਰ ਤੇ ਵਧੀਆ ਟਾਈਮ ਨਾਲ ਮੁੜਿਆ ਏ ਪੰਜ ਵਜੇ ਨੂੰ ਘਰੇ।
ਇੱਥੇ ਹੀ ਆ ਮੈਂ।
ਚਲੋ ਠੀਕ ਆ ਜੀ, ਓਕੇ ਸਾਰੇ ਮਿੱਤਰਾਂ ਨੂੰ। ਤੁਹਾਨੂੰ ਕਿਤਾਬਾਂ ਵਾਲਾ ਹੈਂਡਲ ਬੈਗ ਦਿੱਤਾ ਸੀ ਬਾਈ ਮੂਸੇ ਵਾਲੇ ਉਹਨਾਂ ਨੇ, ਕਿਤਾਬ ਹੱਟ ਵਾਲਿਆਂ ਨੇ, ਅਤੇ ਉਹਨਾਂ ਤੋਂ ਵੀ ਕਿਤਾਬ ਲਈ ਸੀ ਆਪਾਂ, ਅਤੇ ਬਾਕੀ ਆਪਣੇ ਸ਼ਾਹ ਕਿਤਾਬ ਵੀਰ ਵਾਲਿਆਂ ਤੋਂ ਅਤੇ ਹੋਰ ਵੀ ਸੱਜਣ ਮਿੱਤਰ ਸੀ ਜਿਹੜੇ, ਆਪਾਂ ਸਾਰਿਆਂ ਤੋਂ ਅਲੱਗ-ਅਲੱਗ ਕਿਤਾਬਾਂ ਲਈਆਂ ਨੇ। ਕਿ ਕਿਤਾਬਾਂ ਬਾਈ ਆਹ ਨੇ, ਇੱਕ ਸਾਥਣ ਅਤੇ ਸਾਰੇ ਦਿਲ ਨਹੀਂ ਪੱਥਰ ਹੁੰਦੇ, ਜਾਵੇਦ ਸਾਹਿਰ, ਅਤੇ ਚਾਲੀ ਦਿਨ। ਇਹ ਕਿਤਾਬ ਕਾਫੀ ਮੈਂ ਸੁਣ ਰਿਹਾ ਸੀ ਇਹਦੇ ਬਾਰੇ ਅਤੇ ਇਹ ਲਿਆਂਦੀ ਆ। ਅਤੇ ਸ਼ਾਹ ਵੀਰ ਨੇ ਇੱਕ ਆਹ ਮਰਨਾ ਮੁਰਨਾ ਕੁਝ ਨਹੀਂ ਹੁੰਦਾ, ਬਲਵਿੰਦਰ ਬੁਲਟ ਬਾਈ ਆਪਣਾ ਫਿਲਮਾਂ 'ਚ ਕੰਮ ਕਰਦੇ ਆ, ਉਹਨਾਂ ਦੀ ਕਿਤਾਬ ਆ। ਅਤੇ ਆਹ ਬੱਚੇ ਨੂੰ ਲਿਆ ਕੇ ਦਿੱਤੀ ਆ, ਨਿੱਕੀ ਸਾਵੀ, ਨਿੱਕਾ ਸਾਵੀ। ਅਤੇ ਆਪਾਂ ਇੰਨੀਆਂ ਕਿਤਾਬਾਂ ਲਿਆਂਦੀਆਂ ਅੱਜ। ਅਤੇ ਅੱਜ ਸੀਗਾ ਲਾਸਟ ਦਿਨ, ਯੂਨੀਵਰਸਿਟੀ ਪੰਜਾਬੀ ਪਟਿਆਲਾ ਲਾਸਟ ਦਿਨ ਸੀ ਅੱਜ ਕਿਤਾਬਾਂ ਦੇ ਮੇਲੇ ਦਾ। ਅਤੇ ਅੱਜ ਫਿਰ ਲਾਸਟ ਦਿਨ ਬਾਈ ਆਪਾਂ ਜਾ ਹੀ ਆਏ, ਅਤੇ ਸਾਥ ਬਣਾਇਆ ਸੀ ਕਈ ਜਾਣਿਆਂ ਦੇ, ਪਰ ਬਣਿਆ ਨਹੀਂ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ।